ਹਾਂਜੀ, ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Gurmeet family blog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਹਾਂਜੀ, ਮੇਰਾ ਪਰਿਵਾਰ ਬਿਲਕੁਲ ਠੀਕ ਠਾਕ ਹੈ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਤੁਸੀਂ ਵੀ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਆਪਾਂ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਕੂੜਾ ਸਿੱਟਣ ਤੋਂ। ਸਭ ਤੋਂ ਪਹਿਲਾਂ ਤਾਂ ਵੀ ਮੈਂ ਘਰ ਦੀ ਜਿਹੜੀ ਰਸੋਈ ਦੇ ਛੋਟੇ ਮੋਟੇ ਕੰਮ ਹੁੰਦੇ ਆ ਚਾਹ ਪਾਣੀ ਦੇ, ਤੇ ਉਹ ਕੰਮ ਨਿਬੇੜ ਕੇ ਮੈਂ ਵੀ ਕੂੜਾ ਸਿੱਟਿਆ। ਤੇ ਉਸ ਤੋਂ ਬਾਅਦ 'ਚ ਹੁਣ ਨਾ ਵੀ ਗਰਦਾ ਫੇਰ ਜ਼ਿਆਦਾ ਉੱਠਣ ਲੱਗ ਗਿਆ, ਤੇ ਤਾਂ ਕਰਕੇ ਵੀ ਵਿਹੜੇ ਦੇ ਵਿੱਚ ਪਾਣੀ ਛਿੜਕਣਾ ਪੈਂਦਾ। ਤੇ ਪਹਿਲਾਂ ਤਾਂ ਪਾਣੀ ਛਿੜਕਿਆ ਸਾਰੇ ਵਿਹੜੇ ਵਿੱਚ, ਉਸ ਤੋਂ ਬਾਅਦ 'ਚ ਵੀ ਝਾੜੂ ਲਗਾਇਆ। ਵਿਹੜਾ ਥੋੜ੍ਹਾ ਜਿਹਾ ਲੰਬਾ, ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ ਝਾੜੂ ਲਗਾਉਣ ਨੂੰ। ਤੇ ਉਸ ਤੋਂ ਬਾਅਦ 'ਚ ਵੀ ਮੈਂ ਕੀਤੇ ਬੱਚਿਆਂ ਦੇ ਟਿਫਨ ਤਿਆਰ। ਤੇ ਹੁਣ ਨਾ ਥੋੜ੍ਹਾ ਜਿਹਾ ਆਹ ਛੁੱਟੀਆਂ ਤੋਂ ਬਾਅਦ 'ਚ ਫਿਰ ਗੁਰਮਨ ਲੱਗ ਗਿਆ ਥੋੜ੍ਹਾ ਜਿਹਾ ਵਿਚਰਨ, ਤੇ ਤਾਂ ਕਰਕੇ ਥੋੜ੍ਹੀ ਤਿਆਰੀ ਔਖੀ ਹੁੰਦੀ ਆ। ਟਿਫਨ ਕੈ ਤਿਆਰ ਕਰਨ ਤੋਂ ਬਾਅਦ 'ਚ ਫਿਰ ਵੀ ਮੈਂ ਲਗਾਈ ਮਧਾਣੀ, ਤੇ ਮਧਾਣੀ ਲਾ ਕੇ ਫਿਰ ਮੈਂ ਲੱਗ ਗਈ ਵੀ ਬੱਚਿਆਂ ਨੂੰ ਤਿਆਰ ਕਰਨ। ਤੇ ਕਹਿੰਦਾ ਮੰਮਾ ਵੀ ਮੇਰੀ ਨਾ ਮੇਰਾ ਪਿਆਰ ਵਾਪਸ ਕਰ, ਕਹਿੰਦਾ ਵੀ ਮੈਂ ਤੈਨੂੰ ਪਿਆਰ ਤਾਂਹੀਓ ਕੀਤਾ ਸੀ ਵੀ ਮੈਨੂੰ ਸਕੂਲ ਨਾ ਭੇਜੀ। ਆਹ ਦੇਖੋ।
ਮੈਨੂੰ ਪਾਣੀ ਨਾ ਪਾਓ।
ਪਤਾ ਥੱਲੇ ਆ ਜਾ, ਇੱਥੇ ਆ ਜਾ। ਹੈਂ?
ਕੱਚੀ ਵੀ ਇੱਥੇ ਪਾਣੀ ਪਾਓ।
ਕਿਉਂ ਇੱਥੇ ਕਾਹਤੋਂ ਪਾਣੀ ਪਊ?
ਇੱਥੇ ਪਾਓ। ਚਟਨੀ ਨਹੀਂ ਬਣਾਉਣੀ। ਮਮਾ, ਪਿਆਰ ਮੈਂ ਤਾਂ ਹੀ ਕਰਾਇਆ ਸੀ ਤੁਹਾਡੇ ਨਾਲ, ਤਾਂ ਹੀ ਕਰਿਆ ਸੀ ਜੇ ਨਾ ਭੇਜੋਗੇ ਸਕੂਲ। ਮੇਰਾ ਪਿਆਰ ਮੋੜ ਨਾ।
ਮੋੜਾਂ ਕਿਵੇਂ ਮੋੜਾਂ ਹੁਣ ਮੈਂ?
ਮੋੜ।
ਲੈ ਲੈ ਮੋੜ ਦਿਆ।
ਪਿਆਰ ਵਾਪਸ ਕਰਾ ਕੇ ਉਸ ਤੋਂ ਬਾਅਦ 'ਚ ਆਪਦਾ ਤਿਆਰ ਵਿਆਰ ਹੋ ਕੇ ਸਕੂਲ ਚਲੇ ਗਏ। ਤੇ ਸਾਰੇ ਕੱਪੜੇ ਉੱਪਰ ਬੈੱਡ 'ਤੇ ਖੜ੍ਹ ਕੇ ਹੀ ਪਵਾਏ ਨੇ, ਕਹਿੰਦਾ ਮੈਂ ਥੱਲੇ ਨਹੀਂ ਉਤਰਦਾ। ਤੇ ਉਸ ਤੋਂ ਬਾਅਦ 'ਚ ਮੈਂ ਘਿਓ ਕੱਢਿਆ ਤੇ ਸਾਰਿਆਂ ਨੂੰ ਰੋਟੀ ਫੜਾਈ, ਤੇ ਰੋਟੀ ਖਾ ਕੇ ਸਾਰੇ ਆਪੋ ਆਪਦੇ ਕੰਮਾਂ 'ਤੇ ਚਲੇ ਗਏ। ਤੇ ਉਸ ਤੋਂ ਬਾਅਦ 'ਚ ਮੈਂ ਸਾਫ਼ ਸਫਾਈ ਕਰਕੇ ਰਸੋਈ ਦੀ, ਫਿਰ ਅੰਦਰ ਕਮਰਿਆਂ ਵਿੱਚ ਝਾੜੂ ਪੋਚਾ ਲਗਾਇਆ। ਤੇ ਉਸ ਤੋਂ ਬਾਅਦ 'ਚ ਬਣਾਈ ਦਸ ਵਜੇ ਚਾਹ।
ਤੇ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਬਲੌਗ the and. ਤੇ ਸਾ ਜਿੰਨਾ ਵੀ ਭੈਣ ਭਰਾਵਾਂ ਨੂੰ ਵੀ ਵੀਡੀਓ ਵਧੀਆ ਲੱਗਦੀ ਹੈ, ਉਹ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Okay, bye.